ਹਾਂਜੀ, ਜੇ ਆਪਾਂ ਮੌਨਸੂਨ ਦੀ ਗੱਲ ਕਰੀਏ ਤਾਂ ਅਗਸਤ ਦੇ ਵਿੱਚ ਸਾਡੇ ਕੋਲ ਜਿਹੜੀ ਪੋਜੀਸ਼ਨ ਹੈ ਕਾਫੀ ਬੈਟਰ ਰਹੀ ਹੈ ਪਿਛਲੇ ਜਿਹੜੇ ਮੰਥਸ ਉਹਨਾਂ ਦੇ ਕੰਪੈਰੀਟਿਵਲੀ। ਜਿਸ ਤਰ੍ਹਾਂ ਕਿ ਜੁਲਾਈ ਦੇ ਵਿੱਚ ਸਾਡੇ ਕੋਲ ਤੇਤੀ ਪਰਸੈਂਟ ਡੈਫਿਸਿਟ ਸੀਗਾ ਪੰਜਾਬ ਦੇ ਵਿੱਚ, ਪਰ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅਗਸਤ ਦੇ ਵਿੱਚ ਦੋਨੋਂ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਬਾਰਿਸ਼ ਹੈ ਨਾਰਮਲ ਤੋਂ ਜ਼ਿਆਦਾ ਰਹੀ ਹੈ। ਪਹਿਲੇ ਹਫ਼ਤੇ ਜਿਹਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਅਠਤਾਲੀ ਮਿਲੀਮੀਟਰ ਜਿਹੜੀ ਬਾਰਿਸ਼ ਹੋਣੀ ਚਾਹੀਦੀ ਹੈ ਤਾਂ ਪਰ ਸਾਡੇ ਕੋਲ ਸੱਤਰ ਮਿਲੀਮੀਟਰ ਤੱਕ ਬਾਰਿਸ਼ ਰਿਕਾਰਡ ਕੀਤੀ ਗਈ। ਦੂਸਰੇ ਮਹੀਨੇ ਦੂਸਰੇ ਹਫ਼ਤੇ ਦੇ ਵਿੱਚ ਵੀ ਸਾਡੇ ਕੋਲ ਚਾਲੀ ਐਮ ਐਮ ਤੱਕ ਹੋਣੀ ਚਾਹੀਦੀ ਹੈ ਤੇ ਅਠਾਹਠ ਐਮ ਐਮ ਤੱਕ ਰਿਕਾਰਡ ਕੀਤੀ ਗਈ। ਸੋ ਇਹ ਜਿਹੜੀ ਬਾਰਿਸ਼ ਦੋਨੋਂ ਹਫ਼ਤਿਆਂ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਰਹੀ ਹੈ, ਉਹਨੇ ਸਾਡਾ ਜਿਹੜਾ ਪਿਛਲਾ ਡੈਫਿਸਿਟ ਆ ਉਹਨੂੰ ਕਾਫੀ ਹੱਦ ਤੱਕ ਕਵਰ ਕੀਤਾ ਔਰ ਅਸੀਂ ਹੁਣ ਮਤਲਬ ਥੋੜ੍ਹੀ ਜਿਹੀ ਬੈਟਰ ਪੋਜੀਸ਼ਨ ਦੇ ਵਿੱਚ ਹੈਗੇ ਆ। ਜੇ ਟੈਂਪਰੇ ਇਹਦੇ ਨਾਲ ਹੋਰ ਵੀ ਇਹ ਫਾਇਦਾ ਹੋਇਆ ਕਿ ਜਿਸ ਤਰ੍ਹਾਂ ਜਿਹੜੇ ਵੀ ਫਸਲਾਂ ਨੂੰ ਪਾਣੀ ਦੀ ਲੋੜ ਸੀਗੀ ਉਹ ਥੋੜ੍ਹੀ ਬਾਰਿਸ਼ ਦੇ ਨਾਲ ਉਹ ਕਵਰ ਅਪ ਹੋ ਗਈ, ਉਹਨਾਂ ਦੀ ਪਾਣੀ ਦੀ ਪੂਰਤੀ ਉਹਦੇ ਨਾਲ ਹੋ ਗਈ, ਕਿਉਂਕਿ ਇੱਕ ਦੋ ਇਰੀਗੇਸ਼ਨਸ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਫੁੱਲਫਿਲ ਹੋ ਗਈ ਹੈ। ਦੂਸਰਾ, ਇਹਦੇ ਨਾਲ ਟੈਂਪਰੇਚਰਸ ਕਾਫੀ ਫਾਲ ਹੋਏ ਨੇ। ਜਿਸ ਤਰ੍ਹਾਂ ਕਿ ਪਹਿਲਾਂ ਟੈਂਪਰੇਚਰਸ ਜਿਹੜੇ ਸੀ ਅਬਵ ਨਾਰਮਲ ਚੱਲ ਰਹੇ ਸੀ, four to five degrees above normal ਸੀਗੇ ਬੋਥ ਟੈਂਪਰੇਚਰਸ, ਮੈਕਸਿਮਮ ਤੇ ਮਿਨੀਮਮ ਵੀ। ਬਟ ਜਿਸ ਤਰ੍ਹਾਂ ਕਿ ਇਹ ਬਾਰਿਸ਼ ਹੋਈ ਹੈ, ਇਹਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਬਿਲਕੁਲ ਨਾਰਮਲ ਹੋ ਗਏ ਨੇ। ਹੁਣ ਜਿਸ ਤਰ੍ਹਾਂ ਕਿ ਸਾਡੇ ਕੋਲ ਕੱਲ੍ਹ ਤੀਹ ਡਿਗਰੀ ਟੈਂਪਰੇਚਰ ਮੈਕਸਿਮਮ ਰਿਕਾਰਡ ਕੀਤਾ ਗਿਆ ਤੇ ਚੌਵੀ ਡਿਗਰੀ ਜਿਹੜਾ ਉਹ ਮਿਨੀਮਮ ਰਿਕਾਰਡ ਕੀਤਾ ਗਿਆ। ਸੋ ਬਟ ਇਹਦੇ ਨਾਲ ਇਹ ਹੈ ਕਿ ਜਿਹੜਾ ਹਿਊਮਿਡਿਟੀ ਲੈਵਲ ਜਿਹੜਾ ਉਹ ਕਾਫੀ ਰਾਈਜ਼ ਹੋਇਆ। ਸੋ ਇਹਦੇ ਲਈ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਜਿਹੜੀਆਂ ਵੀ ਫਸਲਾਂ ਦੇ ਵਿੱਚ ਇੰਨੀ ਹਿਊਮਿਡਿਟੀ ਦੇ ਨਾਲ ਕੋਈ ਅਟੈਕ ਦੀ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਫੰਗਸ ਦੀ ਪ੍ਰੋਬਲਮ ਆ ਰਹੀ ਹੈ, ਕਿ ਪਾਣੀ ਜਿਹੜਾ ਖੇਤਾਂ ਦੇ ਵਿੱਚ ਆਪਾਂ ਖੜ੍ਹਾ ਨਹੀਂ ਰਹਿਣ ਦੇਣਾ, ਉਹਨੂੰ ਨਾਲ ਦੀ ਨਾਲ ਜਿਹੜਾ ਡਰੇਨ ਆਊਟ ਕਰਦੇ ਰਹਿਣਾ ਚਾਹੀਦਾ। ਅਤੇ ਜਿਸ ਜਿੱਥੇ ਵੀ ਕਿਤੇ ਕੋਈ ਤੁਹਾਨੂੰ ਲੱਗ ਰਿਹਾ ਕਿ ਕੋਈ ਪ੍ਰੋਬਲਮ ਹੈਗੀ ਹੈ, ਉੱਥੇ ਫਿਰ ਉਹਨੂੰ ਆਇਡੈਂਟੀਫਾਈ ਕਰਕੇ, ਕਿਉਂਕਿ ਪ੍ਰੋਪਰ ਮੋਨੀਟਰਿੰਗ ਕਰਦੇ ਰਹੋ, ਜਿੱਥੇ ਜਦੋਂ ਵੀ ਆਇਡੈਂਟੀਫਾਈ ਹੁੰਦੀ ਹੈ ਪ੍ਰੋਬਲਮ ਤੇ ਐਕਸਪਰਟਸ ਨਾਲ ਡਿਸਕਸ ਕੀਤਾ ਜਾਏ ਤਾਂ ਕਿ ਉਹਨੂੰ ਜਲਦੀ ਤੋਂ ਜਲਦੀ ਆਪਾਂ ਉਹਨੂੰ ਉਹਦਾ ਇਲਾਜ ਲੱਭ ਸਕੀਏ।
ਆਉਣ ਵਾਲੇ ਦਿਨਾਂ 'ਚ ਮੈਮ ਟੈਂਪਰੇਚਰ ਰਾਈਜ਼ ਹੋਣਗੇ ਤੇ ਬਾਰਿਸ਼ ਦੀ ਕੋਈ ਉਮੀਦ ਹੈਗੀ ਹੈ, ਕੋਈ ਅਲਰਟ ਵਗੈਰਾ ਕੋਈ?
ਅਲਰਟ ਤਾਂ ਦੇਖੋ ਐਜ਼ it is ਸਾਡੇ ਕੋਲ ਕੋਈ ਹਲੇ ਹੈ ਨਹੀਂਗਾ, ਕਿਉਂਕਿ ਮੌਨਸੂਨ ਜਿਹੜੀ ਉਹਦੀ ਥੋੜ੍ਹੀ ਜਿਹੀ ਤਾਂ ਬੈਕ ਪੁਸ਼ ਮਿਲੀ ਹੈ, ਬਟ ਹੁਣ ਫੇਰ ਥੋੜ੍ਹਾ ਜਿਹੜਾ ਟੈਂਪਰੇਚਰ ਰਾਈਜ਼ ਹੋਣਾ ਸ਼ੁਰੂ ਹੋਇਆ, ਬਟ ਹਾਲੇ ਦੋ ਤਿੰਨ ਦਿਨ ਜਿਹੜਾ ਟੈਂਪਰੇਚਰਸ ਸਾਡੇ ਕੋਲ ਕੰਫਰਟੇਬਲ ਹੀ ਰਹਿਣਗੇ। ਟੁੱਟਵੀਂ ਜਿਹੜੀ ਬਾਰਿਸ਼ ਆ ਹੋ ਸਕਦੀ ਹੈ, ਕਿਤੇ ਕਿਤੇ ਆਈਸੋਲੇਟਿਡ ਸ਼ਾਵਰਸ ਦੀ ਐਕਸਪੈਕਟੇਸ਼ਨਸ ਹੈਗੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਹੁਣ ਸੈਕਿੰਡ ਫੋਰਟਨਾਈਟ ਆਫ ਅਗਸਤ ਹੈ, ਉਹਦੇ ਵਿੱਚ ਵੀ ਜਿਹੜੀ ਬਾਰਿਸ਼ ਹੈ ਉਹ ਅੱਛੀ ਹੋਏ, ਤਾਂ ਕਿ ਜਿਹੜਾ ਆਪਣਾ ਜਿਹੜੀ ਬਾਰਿਸ਼ ਇਹਦੀ ਅਗਸਤ ਦੀ ਹੁੰਦੀ ਹੈਗੀ ਹੈ, ਨੀਅਰ ਅਬਾਊਟ ਇੱਕ ਸੌ ਨੱਬੇ ਮਿਲੀਮੀਟਰ ਨਾਰਮਲੀ ਹੁੰਦੀ ਹੈ, ਤਾਂ ਉਹਨੂੰ ਅਸੀਂ ਮਤਲਬ ਕਵਰ ਅਪ ਕਰ ਸਕੀਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।